ਵਦੀ ਉੱਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਤਿਹਾਰ ਦੁਸਹਿਰਾ ਜਿਹੜਾ ਡੇਰਾ ਬਾਬਾ ਨਾਨਕ ਦੀਆਂ ਸੰਗਤਾਂ ਬੜੇ ਉਤਸ਼ਾਹ ਨਾਲ ਮਨਾ ਰਹੀਆਂ ਨੇ ਤਾਂ ਹਰ ਸਾਲ ਦੀ ਤਰ੍ਹਾਂ ਜਿਹੜਾ ਇਸ ਪਵਿੱਤਰ ਧਰਤੀ ਤੇ ਆਪਾਂ ਮਨਾ ਰਹੇ ਆ ਇਹਦੇ ਤੋਂ ਇੱਕ ਭਾਈਚਾਰਕ ਸੰਜ ਜਿਹੜੀ ਆ ਉਹਦਾ ਵੀ ਜਿਹੜਾ ਵਾ ਇੱਕ ਮੈਸੇਜ ਬਹੁਤ ਵਧੀਆ ਜਾਂਦਾ ਕਿ ਸਾਰਾ ਸ਼ਹਿਰ ਔਰ ਲੋਕ ਇਕੱਠੇ ਮਿਲ ਕੇ ਪਿਛਲੇ ਰੋਜ਼ ਇੱਥੇ ਜਿਹੜਾ ਆਪਾ ਕਰਦੇ ਰਹੇ ਆ ਪ੍ਰੋਗਰਾਮ ਆ ਆਰਾਮ ਲੀਲਾ ਗਵਤਾ ਵੀ ਉਹ ਵੀ ਮੇਰੇ ਖਿਆਲ ਪਿਆ ਉਹ ਜਿਹੇ ਹਥਿਆਰ ਜਿਹੜੇ ਨੇ ਲੋਪ ਹੁੰਦੇ ਜਾ ਰਹੇ ਨੇ ਲੋਕਾਂ ਦਾ ਕਰੇਜ ਘਟ ਰਿਹਾ ਨੌਜਵਾਨ ਪੀੜੀ ਜਿਹੜੀ ਆ ਉਹ ਇਹਨਾਂ ਤੋਂ ਹਥਿਆਰਾਂ ਤੋਂ ਦੂਰ ਹੋ ਜਾ ਰਹੀ ਹੈ ਇਹਦੇ ਨਾਲ ਆਪਣੇ ਜਿਹੜੇ ਵਡੇਰੇ ਨੇ ਉਹਨਾਂ ਨੂੰ ਯਾਦ ਕਰਨ ਦਾ ਇੱਕ ਮੌਕਾ ਹੁੰਦਾ ਤਾਂ ਮੈਂ ਸਮਝਣਾ ਕਿ ਆਉਣ ਵਾਲੀ ਪੀੜ੍ਹੀ ਨੂੰ ਵੀ ਇਸ ਧਿਰ ਵਿੱਚ ਜੋੜਨਾ ਚਾਹੀਦਾ ਔਰ ਇਤਿਹਾਸ ਜਿਹੜਾ ਆਪਣਾ ਪਛਾਣ ਕੇ ਰੱਖਣਾ ਚਾਹੀਦਾ ਮੈਂ ਦਸਹਰੇ ਦੇ ਪਵਿੱਤਰ ਦਿਹਾੜੇ ਤੇ ਆਪਣੇ ਵੱਲੋਂ ਸਾਰੀਆਂ ਸ਼ਖਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਜਿੱਦਾਂ ਨੇਕੀ ਦੀ ਬਰੀਦਾ ਜਿੱਤ ਹੋਈ ਹੈ ਕੀ ਕਹਣਾ ਹੈ ਨੇਕੀ ਦੀ ਬਰੀਦਾ ਜਿੱਤ ਹੈ ਬਿਲਕੁਲ ਜੀ ਇਹ ਇੱਕ ਜਿੱਤ ਦਾ ਪ੍ਰਤੀਕ ਹੈ ਕਿ ਜਿਹੜਾ ਪੁਰਾਣਾ ਇਤਿਹਾਸ ਦੇਖੀਏ ਤਾਂ ਉਹਦੇ ਤੇ ਅੱਜ ਤੇ ਦੇਣਾ ਜਿਹੜਾ ਸੀਗਾ ਸ਼੍ਰੀ ਰਾਮ ਜੀ ਨੇ ਰਾਮਣ ਦੇ ਉੱਤੇ ਜਿਹੜਾ ਉਹਨਾਂ ਨੂੰ ਖਤਮ ਕੀਤਾ ਸੀਗਾ ਜਿੱਤ ਪ੍ਰਾਪਤ ਕੀਤਾ ਸੀਗਾ ਉਹਦੇ ਵੱਜੋਂ ਵੀ ਇਹ ਤਿਆਰ ਜਿਹੜਾ ਇਹ ਮਨਾਇਆ ਜਾਂਦਾ ਅੱਜ ਦੇਖ ਲਓ ਹਰ ਸਾਲ ਅੱਜ ਵੀ ਰਾਮਣ ਨੂੰ ਜਿਹੜੀ ਉਹ ਉਹਦਾ ਕਰਨਾ ਹੈ ਇਹ ਹੈ ਸੰਸਕਾਰ ਆ ਤਾਂ ਸੰਸਕਾਰ ਜਿਹੜਾ ਅੱਜ ਫੇਰ ਦੁਬਾਰਾ ਹੋਣਾ ਤਾਂ ਵਧੀਆ ਆਪਣਾ ਜਿਹੜਾ ਆਪਾਂ ਕਲਚਰ ਨੂੰ ਸੰਭਾਲ ਕੇ ਰੱਖਿਆ ਮੈਨੂੰ ਬਹੁਤ ਵਧੀਆ ਲੱਗਦਾ 아르있는분 <sus>